ਪੁੱਤਰ ਆਪਣੀ ਹੀ ਮਾਂ ਨੂੰ ਬਿਰਧ ਆਸ਼ਰਮ ਛੱਡਣ ਪਹੁੰਚਿਆ ਤਾਂ ਰਾਤ ਨੂੰ ਉਸੇ ਹੀ ਬਿਰਧ ਆਸ਼ਰਮ ਦੇ ਵਿੱਚ ਰੁਕਣਾ ਪੈ ਗਿਆ। ਲੇਕਿਨ ਅਚਾਨਕ ਅੱਧੀ ਰਾਤ ਨੂੰ ਕਿਸੇ ਦਬੀਆਂ ਹੋਈਆਂ ਚੀਕਾਂ ਸੁਣਾਈ ਦਿੱਤੀਆਂ। ਜਿਵੇਂ ਹੀ ਉੱਥੇ ਜਾ ਕੇ ਦੇਖਿਆ ਨਾ, ਤਾਂ ਸਾਹਮਣੇ ਦਾ ਨਜ਼ਾਰਾ ਦੇਖ ਹੋਸ਼ ਉੱਡ ਗਏ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆਖਿਰਕਾਰ ਅੱਧੀ ਰਾਤ ਉਸ ਬਿਰਧ ਆਸ਼ਰਮ ਦੇ ਵਿੱਚ ਕਿਹੜੀਆਂ ਦਬੀਆਂ ਹੋਈਆਂ ਚੀਕਾਂ ਉਸ ਨੂੰ ਸੁਣਾਈ ਦਿੱਤੀਆਂ ਅਤੇ ਕੀ ਦੇਖ ਲਿਆ ਉਸਨੇ ਐਸਾ? ਕਿਉਂ ਛੱਡਣ ਆਇਆ ਆਪਣੀ ਹੀ ਮਾਤਾ ਨੂੰ ਇੱਥੇ ਅਤੇ ਕੀ ਕਾਰਨ ਸੀ ਉਸ ਤੇ ਰਾਤ ਨੂੰ ਇੱਥੇ ਰੁਕਣ ਦਾ? ਹਾਂਜੀ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਦੱਸਾਂਗੇ ਜੀ ਕੱਲੀ ਕੱਲੀ ਗੱਲ। ਪਟਿਆਲਾ ਸ਼ਹਿਰ ਦਾ ਮਸ਼ਹੂਰ ਬਿਰਧ ਆਸ਼ਰਮ ਹੈ ਆਪਣਾ ਘਰ ਆਸ਼ਰਮ ਦੇ ਵਿੱਚ, ਜਿੱਥੇ ਜਸਪ੍ਰੀਤ ਨਾਂ ਦਾ ਇੱਕ 40 ਸਾਲ ਦਾ ਆਦਮੀ ਆਪਣੀ 75 ਸਾਲ ਦੀ ਮਾਂ ਨੂੰ ਛੱਡਣ ਆਇਆ ਹੈ। ਰਿਸੈਪਸ਼ਨ ਤੇ ਬੈਠੀ ਮਨਪ੍ਰੀਤ ਅਤੇ ਜਸਪ੍ਰੀਤ ਵਿਚਕਾਰ ਬਹਿਸ ਚੱਲ ਗਈ। ਦੇਖੋ ਮੈਡਮ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਮੇਰੇ ਕੋਲ ਇੰਨਾ ਵਕਤ ਨਹੀਂ ਹੈ ਕਿ ਮੈਂ ਆਪਣੀ ਮਾਂ ਨੂੰ ਦੁਬਾਰਾ ਇੱਥੇ ਲੈ ਕੇ ਆ ਸਕਾਂ। ਇਸ ਲਈ ਤੁਸੀਂ ਇਹਨਾਂ ਨੂੰ ਅੱਜ ਹੀ ਦਾਖਲਾ ਦੇ ਦਿਓ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਹੁਣੇ 50,000 ਰੁਪਏ ਦਾ ਚੈੱਕ ਕੱਟ ਕੇ ਤੁਹਾਨੂੰ ਦੇ ਦੇਣਾ ਹਾਂ, ਬਸ ਤੁਸੀਂ ਮੇਰੀ ਮਾਂ ਨੂੰ ਇੱਥੇ ਰੱਖ ਲਓ। ਅਰੇ ਸਰ, ਮੈਂ ਇੱਕ ਵਾਰ ਤੁਹਾਨੂੰ ਕਹਿ ਚੁੱਕੀ ਹਾਂ ਕਿ ਕਿਸੇ ਵੀ ਹਾਲਤ ਦੇ ਵਿੱਚ ਤੁਹਾਡੀ ਮਾਤਾ ਜੀ ਨੂੰ ਅੱਜ ਦਾਖਲਾ ਨਹੀਂ ਦਿੱਤਾ ਜਾ ਸਕਦਾ। ਇਸ ਲਈ ਬਿਰਧ ਆਸ਼ਰਮ ਦੇ ਟਰਸਟੀ, ਜਿਨ੍ਹਾਂ ਦੇ ਦਸਤਖਤ ਬੜੇ ਜ਼ਰੂਰੀ ਹਨ, ਉਹ ਸ਼ਹਿਰ ਤੋਂ ਬਾਹਰ ਗਏ ਹਨ ਅਤੇ ਕੱਲ ਸ਼ਾਮ ਤੱਕ ਵਾਪਸ ਆਉਣਗੇ। ਇਸ ਲਈ ਤੁਸੀਂ ਹੁਣੇ ਜਾਓ ਅਤੇ ਕੱਲ ਆਪਣੀ ਮਾਤਾ ਜੀ ਨੂੰ ਲੈ ਕੇ ਆ ਜਾਣਾ। ਰਿਸੈਪਸ਼ਨ ਤੇ ਬੈਠੀ ਮਨਪ੍ਰੀਤ ਨੇ ਕਿਹਾ ਤਾਂ ਜਸਪ੍ਰੀਤ ਬੜੀ ਮੁਸ਼ਕਲ ਨਾਲ ਆਪਣੇ ਗੁੱਸੇ ਤੇ ਕਾਬੂ ਪਾਉਂਦਾ ਹੋਇਆ ਬੋਲਿਆ, ਅਰੇ ਮੈਡਮ, ਮੈਂ ਤੁਹਾਡੀ ਗੱਲ ਸਾਰੀ ਸਮਝਦਾ ਹਾਂ, ਪਰ ਮੇਰੀ ਵੀ ਤਾਂ ਮਜਬੂਰੀ ਹੈ। ਅਸੀਂ ਬਹੁਤ ਦੂਰੋਂ ਆਏ ਹਾਂ, 3 ਦਿਨਾਂ ਬਾਅਦ ਮੇਰੀ ਯੂਕੇ ਦੀ ਫਲਾਈਟ ਹੈ, ਹਾਲੇ ਮੈਂ ਤਾਂ ਤਿਆਰੀਆਂ ਵੀ ਕਰਨੀਆਂ ਹਨ। ਪਲੀਜ਼ ਮੇਰੀ ਹਾਲਾਤ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਹਾਲੇ ਇਹ ਗੱਲਾਂ ਚੱਲ ਰਹੀਆਂ ਸਨ ਕਿ ਇੰਨੇ ਦੇ ਵਿਚਕਾਰ ਜਸਪ੍ਰੀਤ ਦਾ ਮੋਬਾਈਲ ਵੱਜਿਆ। ਉਸ ਤੇ ਬੋਸ ਦਾ ਫੋਨ ਸੀ। ਹੈਲੋ ਜੀ ਸਰ, ਜਸਪ੍ਰੀਤ ਨੇ ਕਿਹਾ ਤਾਂ ਦੂਜੇ ਪਾਸਿਓਂ ਆਵਾਜ਼ ਆਈ, ਮਿਸਟਰ ਜਸਪ੍ਰੀਤ, ਤੁਸੀਂ ਹਾਲੇ ਤੱਕ ਮੈਨੂੰ ਰਿਪੋਰਟ ਈਮੇਲ ਨਹੀਂ ਕੀਤੀ, ਜਦ ਕਿ ਤੁਸੀਂ ਕਿਹਾ ਸੀ ਵੀ ਅੱਜ ਦੁਪਹਿਰ ਤੱਕ ਤੁਸੀਂ ਸਾਰੀ ਰਿਪੋਰਟ ਮੈਨੂੰ ਈਮੇਲ ਰਾਹੀਂ ਭੇਜ ਦੋਗੇ। ਜੀ ਸਰ, ਮੈਂ ਹੁਣੇ ਕਰਦਾ ਹਾਂ, ਜਸਪ੍ਰੀਤ ਨੇ ਘਬਰਾਉਂਦੇ ਹੋਏ ਕਿਹਾ ਤਾਂ ਉਸ ਤੇ ਬੋਸ ਬੋਲੇ, ਪਰ ਮਿਸਟਰ ਜਸਪ੍ਰੀਤ, ਤੁਸੀਂ ਆਪਣੇ ਕੰਮ ਪ੍ਰਤੀ ਇੰਨੇ ਲਾਪਰਵਾਹ ਕਿਵੇਂ ਹੋ ਗਏ? ਨਹੀਂ ਸਰ, ਦਰਅਸਲ ਮੈਂ ਕਿਸੇ ਮੁਸ਼ਕਲ ਦੇ ਵਿੱਚ ਫਸ ਗਿਆ ਹਾਂ, ਮੈਂ ਹੁਣੇ ਤੁਹਾਨੂੰ। ਇਸ ਤੋਂ ਪਹਿਲਾਂ ਕਿ ਜਸਪ੍ਰੀਤ ਆਪਣੀ ਸਫਾਈ ਦੇ ਵਿੱਚ ਕੁਝ ਕਹਿ ਪਾਉਂਦਾ, ਦੂਜੇ ਪਾਸੋਂ ਫੋਨ ਕੱਟਿਆ ਜਾ ਚੁੱਕਾ ਸੀ। ਚਿੰਤਾ ਅਤੇ ਪਰੇਸ਼ਾਨੀ ਦੇ ਵਿੱਚ ਡੁੱਬਿਆ ਜਸਪ੍ਰੀਤ ਆਪਣਾ ਸਿਰ ਫੜ ਕੇ ਕੁਰਸੀ ਤੇ ਬੈਠ ਗਿਆ। ਆਪਣੇ ਪੁੱਤਰ ਨੂੰ ਇਸ ਤਰ੍ਹਾਂ ਤਣਾਅ ਦੇ ਵਿੱਚ ਦੇਖ ਕੇ ਕੋਲ ਬੈਠੀ ਗੁਰਮੀਤ ਕੌਰ ਵੀ ਬੇਚੈਨ ਹੋ ਗਈ। ਜਸਪ੍ਰੀਤ ਨੇ ਫਿਰ ਮਨਪ੍ਰੀਤ ਨੂੰ ਕਿਹਾ, ਮੈਡਮ, ਤੁਸੀਂ ਦੇਖ ਹੀ ਰਹੇ ਹੋ ਮੈਂ ਕਿੰਨੀਆਂ ਉਲਝਣਾਂ ਦੇ ਵਿੱਚ ਫਸਿਆ ਹਾਂ। ਇੱਕ ਪਾਸੇ ਘਰ ਵਾਲੀ, ਬੱਚੇ ਅਤੇ ਘਰ ਦੀਆਂ ਪਰੇਸ਼ਾਨੀਆਂ, ਦੂਜੇ ਪਾਸੇ ਮੇਰੀ ਵਿਦੇਸ਼ ਦੀ ਨੌਕਰੀ, ਮੇਰੇ ਭਵਿੱਖ ਦਾ ਸਵਾਲ ਹੈ। ਮੈਡਮ, ਪਲੀਜ਼ ਕੁਝ ਕਰੋ, ਤੁਸੀਂ ਆਸ਼ਰਮ ਦੇ ਟਰਸਟੀ ਨੂੰ ਫੋਨ ਲਗਾਓ, ਮੈਂ ਉਹਨਾਂ ਨਾਲ ਗੱਲ ਕਰਦਾ ਹਾਂ। ਜੀ ਨਹੀਂ, ਅਜਿਹਾ ਹੁਣੇ ਸੰਭਵ ਨਹੀਂ ਹੈ, ਉਹਨਾਂ ਦਾ ਫੋਨ ਨਹੀਂ ਮਿਲ ਰਿਹਾ। ਅਜਿਹਾ ਕਹਿੰਦੇ ਹੋਏ ਮਨਪ੍ਰੀਤ ਨੇ ਆਵਾਜ਼ ਦਿੱਤੀ, ਰਾਜੂ, ਇੱਥੇ ਆਓ। ਉਦੋਂ 25-26 ਸਾਲ ਦਾ ਇੱਕ ਨੌਜਵਾਨ ਉਸ ਦੇ ਸਾਹਮਣੇ ਆਇਆ। ਜੀ ਕਹੋ ਮੈਡਮ, ਰਾਜੂ, ਇਹਨਾਂ ਦੋਵਾਂ ਲਈ ਚਾਹ ਪਾਣੀ ਅਤੇ ਰਾਤ ਨੂੰ ਇੱਥੇ ਹੀ ਸੌਣ ਦਾ ਇੰਤਜ਼ਾਮ ਕਰੋ, ਬਹੁਤ ਦੂਰੋਂ ਆਏ ਹਨ। ਠੀਕ ਹੈ ਮੈਡਮ, ਹੁਣੇ ਕਰਵਾ ਦਿੰਦਾ ਹਾਂ। ਇੰਨਾ ਕਹਿ ਕੇ ਰਾਜੂ ਵਾਪਸ ਅੰਦਰ ਚਲਾ ਗਿਆ। ਇਹ ਸੁਣ ਕੇ ਜਸਪ੍ਰੀਤ ਹੈਰਾਨ ਰਹਿ ਗਿਆ। ਉਦੋਂ ਮਨਪ੍ਰੀਤ ਬੋਲੀ, ਦੇਖੋ ਮਿਸਟਰ ਜਸਪ੍ਰੀਤ, ਜੇ ਤੁਸੀਂ ਦੁਬਾਰਾ ਨਹੀਂ ਆ ਸਕਦੇ ਤਾਂ ਤੁਸੀਂ ਦੋਵੇਂ ਅੱਜ ਰਾਤ ਲਈ ਇੱਥੇ ਹੀ ਰੁਕ ਜਾਓ। ਪਰ ਮੈਡਮ, ਮੈਨੂੰ ਬੜੀ ਪਰੇਸ਼ਾਨੀ ਹੋਵੇਗੀ। ਅਰੇ ਮੈਂ ਕਿਹਾ ਨਾ, ਤੁਸੀਂ ਰਾਤ ਨੂੰ ਇੱਥੇ ਰੁਕ ਸਕਦੇ ਹੋ, ਤੁਸੀਂ ਕਮਰਾ ਨੰਬਰ 11 ਵਿੱਚ ਚਲੇ ਜਾਓ, ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਦੱਸਣਾ। ਮਨਪ੍ਰੀਤ ਦੇ ਕਹਿਣ ਤੇ ਜਸਪ੍ਰੀਤ ਬੁਝੇ ਮਨ ਨਾਲ ਆਪਣੀ ਮਾਂ ਨੂੰ ਲੈ ਕੇ ਉਸ ਕਮਰੇ ਵੱਲ ਚਲਾ ਗਿਆ ਜਿੱਥੇ ਰਾਜੂ ਨੇ ਜ਼ਮੀਨ ਤੇ ਬਿਸਤਰਾ ਲਗਾ ਕੇ ਉਹਨਾਂ ਲਈ ਰਾਤ ਨੂੰ ਰੁਕਣ ਦਾ ਇੰਤਜ਼ਾਮ ਕੀਤਾ ਸੀ। ਸਾਹਿਬ, ਮੈਂ ਥੋੜੀ ਦੇਰ ਵਿੱਚ ਚਾਹ ਨਾਸ਼ਤਾ ਲੈ ਕੇ ਆਉਣਾ ਹਾਂ, ਉਦੋਂ ਤੱਕ ਤੁਸੀਂ ਹੁਣ ਮੂੰਹ ਹੱਥ ਧੋ ਲਓ, ਕੋਲ ਹੀ ਗੁਸਲਖਾਨਾ ਹੈ। ਇੰਨਾ ਕਹਿ ਕੇ ਰਾਜੂ ਰਸੋਈ ਦੇ ਵਿੱਚ ਚਲਾ ਗਿਆ। ਜਸਪ੍ਰੀਤ ਉੱਥੇ ਹੀ ਲੈਪਟਾਪ ਲੈ ਕੇ ਬੈਠ ਗਿਆ ਅਤੇ ਜਲਦੀ ਨਾਲ ਦਫ਼ਤਰ ਦਾ ਕੰਮ ਕਰਨ ਲੱਗਾ। ਤਾਂ ਗੁਰਮੀਤ ਕੌਰ ਨੇ ਨਾਲ ਲਿਆਂਦਾ ਆਪਣਾ ਬੈਗ ਖੋਲ੍ਹਿਆ ਅਤੇ ਇੱਕ ਡੱਬੇ ਵਿੱਚੋਂ ਸਾਗ ਅਤੇ ਕੁਝ ਰੋਟੀਆਂ ਕੱਢਦੇ ਹੋਏ ਬੋਲੀ, ਪਤਾ ਪੁੱਤਰ, ਮੈਂ ਤੜਕੇ ਉੱਠ ਕੇ ਹੀ ਆਪਣੇ ਤੇ ਤੇਰੇ ਲਈ ਸਾਗ ਅਤੇ ਰੋਟੀਆਂ ਬਣਾਈਆਂ ਸਨ, ਤੈਨੂੰ ਪਸੰਦ ਹੈ ਨਾ? ਨਾਲ ਆ ਲੱਸੀ ਵੀ ਹੈ। ਆਪਣੀ ਮਾਂ ਦੀ ਇਸ ਗੱਲ ਦਾ ਜਸਪ੍ਰੀਤ ਨੇ ਕੋਈ ਵੀ ਜਵਾਬ ਨਹੀਂ ਦਿੱਤਾ, ਉਹ ਤਾਂ ਆਪਣੇ ਕੰਮ ਦੇ ਵਿੱਚ ਹੀ ਰੁੱਝਿਆ ਹੋਇਆ ਸੀ। ਫਿਰ ਗੁਰਮੀਤ ਕੌਰ ਬੋਲੀ, ਚੰਗਾ ਕੋਈ ਗੱਲ ਨਹੀਂ, ਮੈਂ ਹੀ ਤੈਨੂੰ ਆਪਣੇ ਹੱਥਾਂ ਨਾਲ ਖਵਾ ਦਿੰਦੀ ਹਾਂ, ਨਾ ਜਾਣੇ ਇਸ ਤੋਂ ਬਾਅਦ ਕਦੇ ਇਹ ਸੁੱਖ ਮਿਲੇ ਜਾਂ ਨਾ ਮਿਲੇ। ਕਹਿੰਦੇ ਕਹਿੰਦੇ ਉਸਦਾ ਗਲਾ ਭਰ ਆਇਆ। ਜਿਵੇਂ ਹੀ ਰੋਟੀ ਦੀ ਇੱਕ ਬੁਰਕੀ ਬਣਾ ਕੇ ਉਹ ਜਸਪ੍ਰੀਤ ਨੂੰ ਖਵਾਉਣ ਲੱਗੀ ਤਾਂ ਜਸਪ੍ਰੀਤ ਗੁੱਸੇ ਨਾਲ ਝਿੜਕਦਾ ਹੋਇਆ ਬੋਲਿਆ, ਕੀ ਆ ਬੇਬੇ, ਤੈਨੂੰ ਤਾਂ ਹੋਰ ਕੋਈ ਕੰਮ ਹੀ ਨਹੀਂ ਹੈ, ਮੈਂ ਹਾਲੇ ਬਹੁਤ ਸਾਰਾ ਕੰਮ ਨਿਪਟਾਉਣਾ ਹੈ, ਤੂੰ ਹੀ ਖਾ ਲੈ ਸਾਗ ਅਤੇ ਰੋਟੀ, ਮੈਨੂੰ ਹਾਲੇ ਭੁੱਖ ਨਹੀਂ ਹੈ। ਪੁੱਤਰ ਦੀ ਇਹ ਗੱਲ ਸੁਣ ਕੇ ਗੁਰਮੀਤ ਕੌਰ ਥੋੜਾ ਸਹਿਮ ਗਈ ਅਤੇ ਚੁੱਪਚਾਪ ਉਹ ਰੋਟੀ ਵਾਪਸ ਡੱਬੇ ਵਿੱਚ ਰੱਖ ਦਿੱਤੀ। ਫਿਰ ਬੋਲੀ, ਠੀਕ ਹੈ ਪੁੱਤਰ, ਤੈਨੂੰ ਜ਼ਿੰਦਗੀ ਵਿੱਚ ਬਹੁਤ ਤਰੱਕੀ ਮਿਲੇ, ਬਹੁਤ ਵੱਡਾ ਬੰਦਾ ਬਣੇਗਾ, ਮੇਰੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ, ਰੱਬ ਤੈਨੂੰ ਹੋਰ ਉੱਚਾ ਲੈ ਕੇ ਜਾਵੇ। ਥੋੜੀ ਦੇਰ ਉਂਝ ਹੀ ਬੈਠੀ ਬੈਠੀ ਗੁਰਮੀਤ ਕੌਰ ਆਪਣੇ ਅਤੀਤ ਵਿੱਚ ਗਵਾਚ ਗਈ। 22 ਸਾਲ ਦੀ ਗੁਰਮੀਤ ਕੌਰ ਜਦੋਂ ਵਿਆਹ ਕੇ ਆਪਣੇ ਸਹੁਰੇ ਘਰ ਗਈ ਸੀ, ਉਦੋਂ ਹੀ ਉਸ ਨੂੰ ਜ਼ਿੰਮੇਵਾਰੀਆਂ ਦੇ ਬੋਝ ਥੱਲੇ ਦੱਬ ਦਿੱਤਾ ਗਿਆ ਸੀ। ਘਰ ਵਿੱਚ ਕਈ ਜੀ ਸਨ। ਇੱਕ ਨਣਦ ਸੀ ਜੋ ਆਪਣੇ ਘਰ ਵਾਲੇ ਨੂੰ ਲੈ ਕੇ ਆਪਣੇ ਪੇਕੇ ਹੀ ਰਹਿੰਦੀ ਸੀ। ਉਸ ਦਾ ਘਰ ਵਾਲਾ ਸੱਸ ਦਾ ਬੇਹੱਦ ਲਾਡਲਾ ਸੀ। ਇਸ ਤੋਂ ਇਲਾਵਾ ਉਸ ਦਾ ਜੇਠ ਸੀ ਅਤੇ ਜਠਾਣੀ ਵੀ ਸਨ, ਪਰ ਜਠਾਣੀ ਵੱਡੇ ਘਰੋਂ ਆਈ ਸੀ, ਜੇਠ ਵੀ ਚੰਗਾ ਕਮਾਉਂਦਾ ਸੀ। ਇਸ ਲਈ ਜਠਾਣੀ ਸੱਸ ਦੇ ਰੋਬ ਦੀ ਬਿਲਕੁਲ ਪਰਵਾਹ ਨਹੀਂ ਕਰਦੀ ਸੀ। ਲੈ ਦੇ ਕੇ ਸੱਸ ਦਾ ਰੋਬ ਗੁਰਮੀਤ ਤੇ ਹੀ ਚੱਲਦਾ ਸੀ। ਗੁਰਮੀਤ ਦਾ ਘਰ ਵਾਲਾ ਇੱਕ ਛੋਟੀ ਮੋਟੀ ਪ੍ਰਾਈਵੇਟ ਨੌਕਰੀ ਕਰਦਾ, ਕੁਝ ਖਾਸ ਨਹੀਂ ਕਮਾ ਪਾਉਂਦਾ ਸੀ। ਘਰ ਦਾ ਖਰਚਾ ਸਹੁਰੇ ਅਤੇ ਜੇਠ ਦੀ ਕਮਾਈ ਨਾਲ ਚੱਲਦਾ। ਇਹ ਸਭ ਕਾਰਨ ਗੁਰਮੀਤ ਕੌਰ ਦੀ ਹੈਸੀਅਤ ਇੱਕ ਨੌਕਰਾਣੀ ਤੋਂ ਵੱਧ ਕੇ ਨਹੀਂ ਸੀ ਆਪਣੇ ਸਹੁਰੇ ਘਰ ਦੇ ਵਿੱਚ। ਪਰ ਇੰਨਾ ਹੀ ਕਾਫੀ ਨਹੀਂ ਸੀ। ਵਿਆਹ ਨੂੰ ਕਈ ਸਾਲ ਬੀਤ ਗਏ, ਪਰ ਗੁਰਮੀਤ ਦੀ ਗੋਦ ਹਾਲੇ ਤੱਕ ਖਾਲੀ ਸੀ। ਮਨ ਦੀ ਪੀੜ ਉਦੋਂ ਹੋਰ ਵੱਧ ਜਾਂਦੀ ਜਦੋਂ ਸਹੁਰੇ ਵਾਲੇ ਵੀ ਉਸ ਨੂੰ ਬਾਂਝ ਹੋਣ ਦੇ ਮਿਹਣੇ ਮਾਰਦੇ। ਆਖਿਰਕਾਰ ਵਿਆਹ ਤੋਂ ਤਕਰੀਬਨ 12 ਸਾਲ ਬਾਅਦ ਰੱਬ ਨੇ ਉਸ ਦੀ ਅਰਦਾਸ ਸੁਣੀ ਅਤੇ ਉਸ ਨੂੰ ਔਲਾਦ ਦਾ ਸੁੱਖ ਦਿੱਤਾ। ਪਰ ਉਸ ਦਾ ਪੁੱਤਰ ਹਾਲੇ 1 ਮਹੀਨੇ ਦਾ ਹੋਇਆ ਸੀ ਕਿ ਉਸ ਦੇ ਘਰ ਵਾਲੇ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਗੁਰਮੀਤ ਕੌਰ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਹੁਣ ਉਸ ਦੇ ਜਠਾਣੀ ਵੀ ਪਰਿਵਾਰ ਤੋਂ ਵੱਖਰੇ ਹੋ ਗਏ, ਸੱਸ ਸਹੁਰੇ ਵੀ ਕੁਝ ਸਮੇਂ ਬਾਅਦ ਪੂਰੇ ਹੋ ਗਏ, ਨਣਦ ਅਤੇ ਨਣਦੋਈ ਨੇ ਵੱਖਰਾ ਘਰ ਬਣਾ ਲਿਆ। ਗੁਰਮੀਤ ਆਪਣੇ ਪੁੱਤਰ ਨਾਲ ਬਿਲਕੁਲ ਇਕੱਲੀ ਰਹਿ ਗਈ, ਪਰ ਉਸਨੇ ਹਿੰਮਤ ਨਹੀਂ ਹਾਰੀ। ਪੁੱਤਰ ਦੇ ਪਾਲਣ ਪੋਸ਼ਣ ਲਈ ਉਸਨੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਸ਼ੁਰੂ ਕੀਤਾ, ਪਰ ਸਾਰਾ ਕੰਮ ਕਰਦੇ ਹੋਏ ਵੀ ਉਹ ਆਪਣੇ ਪੁੱਤਰ ਨੂੰ ਕਦੇ ਇਕੱਲਾ ਨਹੀਂ ਛੱਡਦੀ। ਇੰਨੀਆਂ ਮੁਸ਼ਕਲਾਂ ਸਹਿਣ ਦੇ ਬਾਵਜੂਦ ਗੁਰਮੀਤ ਨੇ ਉਸ ਨੂੰ ਬੜਾ ਪੜ੍ਹਾਇਆ ਲਿਖਾਇਆ ਅਤੇ ਇੰਨਾ ਕਾਬਲ ਬਣਾਇਆ ਕਿ ਉਸ ਨੂੰ ਇੱਕ ਵੱਡੀ IT company ਦੇ ਵਿੱਚ ਨੌਕਰੀ ਮਿਲ ਗਈ। ਫਿਰ ਉਸ ਦੀ ਮੁਲਾਕਾਤ ਸਿਮਰਨ ਨਾਂ ਦੀ ਇੱਕ ਕੁੜੀ ਨਾਲ ਹੋਈ। ਦੋਵੇਂ ਇੱਕ ਦੂਜੇ ਵੱਲ ਖਿੱਚੇ ਗਏ ਅਤੇ ਜਲਦੀ ਹੀ ਦੋਵਾਂ ਨੇ ਵਿਆਹ ਕਰਨ ਦਾ ਫੈਸਲਾ ਕਰ ਲਿਆ। ਸਿਮਰਨ ਮਾਡਰਨ ਖਿਆਲਾਂ ਦੀ ਸੀ। ਘਰ ਦਾ ਕੰਮ ਕਰਨਾ ਉਸ ਨੂੰ ਬਿਲਕੁਲ ਪਸੰਦ ਨਹੀਂ ਸੀ। ਜਿੱਥੇ ਘਰ ਦਾ ਸਾਰਾ ਕੰਮ ਗੁਰਮੀਤ ਕੌਰ ਨੂੰ ਹੀ ਕਰਨਾ ਪੈਂਦਾ, ਉੱਥੇ ਦਿਨ ਭਰ ਘੁੰਮਣਾ ਫਿਰਨਾ, ਸਹੇਲੀਆਂ ਨਾਲ ਸ਼ਾਪਿੰਗ ਜਾਂ ਫਿਰ ਆਪਣੇ ਮੰਮੀ ਡੈਡੀ ਦੇ ਘਰ ਚਲੇ ਜਾਣਾ, ਇਹੀ ਉਸ ਦਾ ਦਿਨਚਰਿਆ ਸੀ। ਕਿਸੇ ਦਿਨ ਘਰ ਰਹਿੰਦੀ ਤਾਂ ਸਹੇਲੀਆਂ ਦਾ ਜਮਾਵੜਾ ਉੱਥੇ ਹੀ ਹੋ ਜਾਂਦਾ। ਇਹ ਸਭ ਗੁਰਮੀਤ ਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਸੀ, ਪਰ ਕਹਿੰਦੀ ਵੀ ਕੀ ਅਤੇ ਕਿਸ ਨੂੰ ਕਹਿੰਦੀ? ਨੂੰਹ ਨੂੰ ਸਮਝਾਉਣ ਲੱਗਦੀ ਤਾਂ ਅੱਗੋਂ ਦੋ ਟੁੱਕ ਜਵਾਬ ਸੁਣਨ ਨੂੰ ਮਿਲਦਾ ਅਤੇ ਪੁੱਤਰ ਪਤਨੀ ਦਾ ਦੀਵਾਨਾ ਸੀ। ਖੈਰ, ਜਿਵੇਂ ਤਿਵੇਂ ਜ਼ਿੰਦਗੀ ਦੀ ਗੱਡੀ ਚੱਲਦੀ ਰਹਿੰਦੀ, ਸਮਾਂ ਇੰਜ ਹੀ ਬੀਤਣ ਲੱਗਾ। ਜਸਪ੍ਰੀਤ ਅਤੇ ਸਿਮਰਨ ਦੇ ਵਿਆਹ ਨੂੰ ਹੁਣ 12 ਸਾਲ ਬੀਤ ਚੁੱਕੇ ਸਨ। ਗੁਰਮੀਤ ਦੇ ਦੋ ਪੋਤੇ ਸਨ, ਇੱਕ 10 ਸਾਲ ਦਾ ਅਤੇ ਦੂਜਾ 8 ਸਾਲ ਦਾ। ਉਧਰ ਸਿਮਰਨ ਦੇ ਪੇਕੇ ਵਾਲੇ ਯੂਕੇ ਦੇ ਵਿੱਚ ਸ਼ਿਫਟ ਹੋ ਗਏ। ਹੁਣ ਸਿਮਰਨ ਨੇ ਵੀ ਰੱਟ ਲਗਾ ਲਈ ਵੀ ਉਸਨੇ ਵੀ ਯੂਕੇ ਜਾ ਕੇ ਵਸਣਾ ਹੈ, ਉੱਥੋਂ ਦੀ ਹਾਈ ਫਾਈ ਜ਼ਿੰਦਗੀ ਦਾ ਮਜ਼ਾ ਲੈਣਾ ਹੈ। ਸੰਜੋਗ ਨਾਲ ਜਸਪ੍ਰੀਤ ਦੀ ਕੰਪਨੀ ਨੇ ਉਸ ਨੂੰ ਵਿਦੇਸ਼ ਦੇ ਵਿੱਚ ਨੌਕਰੀ ਦਾ ਆਫਰ ਦਿੱਤਾ। ਇੱਥੋਂ ਦੁੱਗਣੀ ਤਨਖਾਹ ਦੇ ਲਾਲਚ ਵਿੱਚ ਜਸਪ੍ਰੀਤ ਨੇ ਵੀ ਇਸ ਆਫਰ ਨੂੰ ਮੰਨ ਲਿਆ। ਉਸ ਦੀ ਪਤਨੀ ਅਤੇ ਦੋਵੇਂ ਬੱਚੇ ਤਾਂ ਖੁਸ਼ੀ ਨਾਲ ਜਿਵੇਂ ਫੁੱਲੇ ਨਹੀਂ ਸਮਾ ਰਹੇ ਸਨ। ਆਪਣੀ ਮਾਂ ਗੁਰਮੀਤ ਕੌਰ ਨੂੰ ਵੀ ਉਹ ਨਾਲ ਲੈ ਕੇ ਜਾਣਾ ਚਾਹੁੰਦੇ ਸਨ, ਪਰ ਉਹਨਾਂ ਦਾ ਵੀਜ਼ਾ ਰਿਜੈਕਟ ਕਰ ਦਿੱਤਾ ਗਿਆ। ਇਸ ਤੇ ਜਸਪ੍ਰੀਤ ਬੜਾ ਪਰੇਸ਼ਾਨ ਹੋ ਗਿਆ ਵੀ ਹੁਣ ਕੀਤਾ ਕੀ ਜਾਵੇ। ਉਧਰ ਉਸ ਦੀ ਪਤਨੀ ਸਿਮਰਨ ਯੂਕੇ ਜਾਣ ਦੀ ਜਿੱਦ ਤੇ ਅੜੀ ਸੀ। ਉਸਨੇ ਸੁਝਾਅ ਦਿੱਤਾ ਵੀ ਫਿਲਹਾਲ ਬੇਬੇ ਨੂੰ ਬਿਰਧ ਆਸ਼ਰਮ ਵਿੱਚ ਭੇਜ ਦਿੰਦੇ ਹਾਂ ਅਤੇ 1 ਸਾਲ ਬਾਅਦ ਦੁਬਾਰਾ ਵੀਜ਼ਾ ਅਪਲਾਈ ਕਰਾਂਗੇ, ਉਹਨਾਂ ਨੂੰ ਆਪਣੇ ਨਾਲ ਯੂਕੇ ਲੈ ਜਾਵਾਂਗੇ। ਪਰ ਜੇ ਅਗਲੇ ਸਾਲ ਵੀ ਵੀਜ਼ਾ ਨਾ ਲੱਗਾ ਤਾਂ? ਜਸਪ੍ਰੀਤ ਨੇ ਕਿਹਾ। ਤਾਂ ਉਸ ਤੇ ਸਿਮਰਨ ਬੋਲੀ, ਅਰੇ ਤਾਂ ਕੀ ਹੋਏਗਾ, ਸਗੋਂ ਮੈਂ ਤਾਂ ਕਹਿਣੀ ਹਾਂ ਵੀ ਉਹਨਾਂ ਲਈ ਬਿਰਧ ਆਸ਼ਰਮ ਹੀ ਠੀਕ ਰਹੇਗਾ। ਉਹ ਕੀ ਕਰਨਗੇ ਸਾਡੇ ਨਾਲ ਵਿਦੇਸ਼ ਜਾ ਕੇ, ਅਤੇ ਤੈਨੂੰ ਵੀ ਆਪਣੀ ਮਾਂ ਬਾਰੇ ਸੋਚ-ਸੋਚ ਕੇ ਪਰੇਸ਼ਾਨ ਹੋਣ ਦੀ ਬਜਾਏ ਆਪਣੀ ਆਉਣ ਵਾਲੀ ਜ਼ਿੰਦਗੀ ਤੇ ਧਿਆਨ ਦੇਣਾ ਚਾਹੀਦਾ ਹੈ। ਇਹ ਸਮਾਂ ਪ੍ਰੈਕਟੀਕਲ ਹੋ ਕੇ ਸੋਚਣ ਦਾ ਹੈ, ਭਾਵੁਕਤਾ ਦੇ ਵਿੱਚ ਰਹਿ ਕੇ ਇੰਨਾ ਚੰਗਾ ਮੌਕਾ ਨਾ ਛੱਡ। ਜਸਪ੍ਰੀਤ ਨੂੰ ਵੀ ਇਹ ਗੱਲ ਠੀਕ ਲੱਗੀ ਅਤੇ ਉਹ ਆਪਣੀ ਮਾਂ ਨੂੰ ਬਿਰਧ ਆਸ਼ਰਮ ਭੇਜਣ ਲਈ ਤਿਆਰ ਹੋ ਗਿਆ। ਚਾਹ ਬਿਸਕੁਟ ਲਿਆਂਦਾ ਹਾਂ ਮਾਤਾ ਜੀ। ਰਾਜੂ ਦੀ ਆਵਾਜ਼ ਨਾਲ ਗੁਰਮੀਤ ਦੀ ਸੋਚ ਟੁੱਟੀ। ਉਹ ਵਰਤਮਾਨ ਦੇ ਵਿੱਚ ਆ ਗਈ। ਗੁਰਮੀਤ ਚਾਹ ਦਾ ਕੱਪ ਚੁੱਕ ਕੇ ਚਾਹ ਪੀਣ ਲੱਗੀ ਤਾਂ ਜਸਪ੍ਰੀਤ ਨੂੰ ਬੋਲੀ, ਚੰਗਾ ਪੁੱਤਰ, ਘੱਟੋ ਘੱਟ ਚਾਹ ਤਾਂ ਪੀ ਲੈ। ਕੀ ਆ ਬੇਬੇ, ਇੱਕ ਤਾਂ ਮੈਂ ਇੰਨਾ ਪਰੇਸ਼ਾਨੀ ਦੇ ਵਿੱਚ ਹਾਂ ਅਤੇ ਤੈਨੂੰ ਖਾਣ ਪੀਣ ਦੀ ਹੀ ਸੁੱਝੀ ਰਹਿੰਦੀ ਹੈ। ਅੱਜ ਕੰਮ ਪੂਰਾ ਕਰਕੇ ਨਾ ਦਿੱਤਾ ਤਾਂ ਬੌਸ ਦੀਆਂ ਝਿੜਕਾਂ ਸੁਣਨ ਨੂੰ ਮਿਲਣਗੀਆਂ ਅਤੇ ਇੱਥੇ ਇੰਟਰਨੈਟ ਦੀ ਰੇਂਜ ਬਿਲਕੁਲ ਨਹੀਂ ਆ ਰਹੀ। ਪਤਾ ਨਹੀਂ ਇਹ ਬਿਰਧ ਆਸ਼ਰਮ ਵਾਲਿਆਂ ਨੇ ਆਪਣੇ ਹੀ ਨਿਯਮ ਬਣਾ ਰੱਖੇ ਹਨ।
ਹੱਦ ਹੈ, ਇੰਨਾ ਵੀ ਨਹੀਂ ਸਮਝਦੇ ਕਿ ਕੋਈ ਬਜ਼ੁਰਗ ਹੈ ਜਾਂ ਦੂਜੇ ਸ਼ਹਿਰ ਤੋਂ ਆਇਆ ਹੈ, ਇਹਨਾਂ ਲੋਕਾਂ ਨੂੰ ਬਜ਼ੁਰਗ ਨੂੰ ਸਹਾਰਾ ਦੇਣਾ ਚਾਹੀਦਾ ਹੈ। ਪਰ ਇੱਥੇ ਤਾਂ ਇੱਕ ਪਾਸੇ ਆਸ਼ਰਮ ਦੇ ਟਰੱਸਟੀ ਸ਼ਹਿਰੋਂ ਬਾਹਰ ਹਨ, ਦੂਜੇ ਪਾਸੇ ਜੋ ਮੈਡਮ ਇੱਥੇ ਬੈਠੀ ਹੈ ਸਾਡੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈ। ਜਦੋਂ ਜਸਪ੍ਰੀਤ ਗੁੱਸੇ ਵਿੱਚ ਆ ਕੇ ਇਹ ਸਾਰੀਆਂ ਗੱਲਾਂ ਬੋਲ ਰਿਹਾ ਸੀ, ਉਸ ਸਮੇਂ ਦਰਵਾਜ਼ੇ ਤੇ ਖੜੀ ਉਹ ਮੈਡਮ ਮਨਪ੍ਰੀਤ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਰਹੀ ਸੀ। ਉਦੋਂ ਅਚਾਨਕ ਉਸ ਨੂੰ ਆਪਣੇ ਸਾਹਮਣੇ ਦੇਖ ਕੇ ਜਸਪ੍ਰੀਤ ਆਪਣੀ ਗੱਲ ਤੇ ਪਰਦਾ ਪਾਉਂਦਾ ਹੋਇਆ ਬੋਲਿਆ, ਅਰੇ ਉਹ ਤਾਂ ਬਸ ਮੈਂ ਰਹਿਣ ਦਿਓ ਮਿਸਟਰ ਜਸਪ੍ਰੀਤ, ਮੈਂ ਜਾਣਦੀ ਹਾਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਕੋਈ ਵੀ ਚੰਗਾ ਬੰਦਾ ਚਿੜਚਿੜਾ ਹੋ ਜਾਂਦਾ ਹੈ। ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡੇ ਨਾਲ ਕੁਝ ਗੱਲ ਕਰਨੀ ਹੈ। ਅਜਿਹਾ ਕਹਿ ਕੇ ਮਨਪ੍ਰੀਤ ਕਮਰੇ ਤੋਂ ਬਾਹਰ ਨਿਕਲ ਗਈ। ਜਸਪ੍ਰੀਤ ਨੂੰ ਲੱਗਾ ਸ਼ਾਇਦ ਮੈਡਮ ਜ਼ਿਆਦਾ ਪੈਸਿਆਂ ਦੀ ਮੰਗ ਕਰੇਗੀ, ਇਸ ਲਈ ਬਾਹਰ ਨਿਕਲਦਿਆਂ ਹੀ ਬੋਲਿਆ, ਦੇਖੋ ਮੈਡਮ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ 50,000 ਰੁਪਏ ਦੀ ਬਜਾਏ 1 ਲੱਖ ਦਾ ਚੈੱਕ ਕੱਟ ਕੇ ਦਿੰਦਾ ਹਾਂ। ਉਦੋਂ ਮਨਪ੍ਰੀਤ ਬੋਲੀ, ਜੀ ਨਹੀਂ ਮਿਸਟਰ ਜਸਪ੍ਰੀਤ, ਪੈਸਿਆਂ ਦੀ ਗੱਲ ਨਹੀਂ ਹੈ, ਮੈਨੂੰ ਹੈਰਾਨੀ ਤਾਂ ਇਸ ਗੱਲ ਦੀ ਹੈ ਕਿ ਬਚਪਨ ਦੇ ਵਿੱਚ ਤੁਹਾਡੇ ਪਿੱਛੇ ਤੁਹਾਡੀ ਮਾਂ ਨੇ ਨਾ ਜਾਣੇ ਕਿੰਨੇ ਹੀ ਜ਼ਰੂਰੀ ਕੰਮ ਛੱਡੇ ਹੋਣਗੇ, ਕਿੰਨੀਆਂ ਰਾਤਾਂ ਜਾਗ ਕੇ ਬਿਤਾ ਦਿੱਤੀਆਂ ਹੋਣਗੀਆਂ ਅਤੇ ਤੁਸੀਂ ਉਹਨਾਂ ਲਈ ਇੱਥੇ ਇੱਕ ਰਾਤ ਤੱਕ ਨਹੀਂ ਰਹਿ ਸਕਦੇ। ਇਹ ਸੁਣ ਕੇ ਜਸਪ੍ਰੀਤ ਦੀਆਂ ਅੱਖਾਂ ਸ਼ਰਮਿੰਦਗੀ ਨਾਲ ਹੇਠਾਂ ਝੁਕ ਗਈਆਂ। ਤਾਂ ਮਨਪ੍ਰੀਤ ਬੋਲੀ, ਚਲੋ ਮੈਂ ਤੁਹਾਡੀ ਇਹ ਸਮੱਸਿਆ ਵੀ ਹੱਲ ਕਰ ਦਿੰਦੀ ਹਾਂ, ਮੈਂ ਤੁਹਾਡੀ ਮਾਤਾ ਜੀ ਨੂੰ ਹੁਣੇ ਦੇ ਹੁਣੇ ਦਾਖਲਾ ਦਿਆਂਗੀ। ਪਰ ਕੀ ਮੈਡਮ? ਪਰ ਮਿਸਟਰ ਜਸਪ੍ਰੀਤ, ਤੁਹਾਨੂੰ ਮੇਰਾ ਇੱਕ ਛੋਟਾ ਜਿਹਾ ਕੰਮ ਕਰਨਾ ਪਵੇਗਾ। ਮੈਡਮ ਦੀ ਇਹ ਗੱਲ ਸੁਣ ਕੇ ਜਸਪ੍ਰੀਤ ਉਸ ਨੂੰ ਪ੍ਰਸ਼ਨਵਾਚਕ ਨਜ਼ਰਾਂ ਨਾਲ ਦੇਖਣ ਲੱਗਾ। ਤਾਂ ਮਨਪ੍ਰੀਤ ਬੋਲੀ, ਹਾਂ, ਬਿਰਧ ਆਸ਼ਰਮ ਦੇ ਵਿੱਚ ਗੁਰਬਚਨ ਸਿੰਘ ਨਾਮ ਦਾ ਇੱਕ ਬਜ਼ੁਰਗ ਵਿਅਕਤੀ ਰਹਿੰਦਾ ਹੈ, ਉਸ ਨੂੰ ਸਿਰਫ ਉਹਨਾਂ ਦਾ ਪੋਤਾ ਬਣਨ ਦਾ ਨਾਟਕ ਕਰਨਾ ਹੋਵੇਗਾ। ਇਹ ਸੁਣ ਕੇ ਜਸਪ੍ਰੀਤ ਹੈਰਾਨ ਰਹਿ ਗਿਆ। ਫਿਰ ਮਨਪ੍ਰੀਤ ਬੋਲੀ, ਕਰੀਬ 10 ਸਾਲ ਪਹਿਲਾਂ ਉਹਨਾਂ ਦਾ ਪੁੱਤਰ ਉਹਨਾਂ ਨੂੰ ਇੱਥੇ ਛੱਡ ਕੇ ਅਮਰੀਕਾ ਚਲਾ ਗਿਆ ਸੀ, ਆਪਣੀ ਪਤਨੀ ਅਤੇ ਪੁੱਤਰ ਨੂੰ ਨਾਲ ਲੈ ਕੇ। ਉਦੋਂ ਤੋਂ ਲੈ ਕੇ ਅੱਜ ਤੱਕ ਉਹ ਆਪਣੇ ਪੋਤੇ ਨੂੰ ਮਿਲਣ ਲਈ ਤਰਸ ਰਹੇ ਹਨ। ਇਹਨਾਂ ਨੂੰ ਉਮੀਦ ਹੈ ਕਿ ਇੱਕ ਨਾ ਇੱਕ ਦਿਨ ਉਹ ਉਹਨਾਂ ਨੂੰ ਮਿਲਣ ਲਈ ਜ਼ਰੂਰ ਆਵੇਗਾ। ਪਰ ਮਿਸਟਰ ਜਸਪ੍ਰੀਤ, ਅੱਜ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਮੈਨੂੰ ਨਹੀਂ ਲੱਗਦਾ ਕਿ ਹੁਣ ਉਹਨਾਂ ਦੇ ਕੋਲ ਜ਼ਿਆਦਾ ਸਮਾਂ ਹੈ। ਜੇ ਹੋ ਸਕੇ ਤਾਂ ਸਾਡਾ ਇਹ ਛੋਟਾ ਜਿਹਾ ਕੰਮ ਕਰ ਦਿਓ, ਸਿਰਫ ਇੱਕ ਨਾਟਕ ਹੀ ਤਾਂ ਹੈ। ਪਰ ਸੋਚੋ, ਆਪਣੇ ਪੋਤੇ ਨੂੰ ਨਜ਼ਰ ਭਰ ਦੇਖਣ ਲਈ ਪਲ ਪਲ ਤਰਸਦੀਆਂ ਉਹਨਾਂ ਅੱਖਾਂ ਨੂੰ ਕਿੰਨਾ ਸਕੂਨ ਮਿਲੇਗਾ। ਤੁਸੀਂ ਮੇਰਾ ਇਹ ਛੋਟਾ ਜਿਹਾ ਕੰਮ ਕਰ ਦਿਓ, ਮੈਂ ਤੁਹਾਡੀ ਮਾਤਾ ਜੀ ਨੂੰ ਹੁਣੇ ਦਾਖਲਾ ਦੇ ਦਿਆਂਗੀ। ਇਹ ਗੱਲ ਸੁਣ ਕੇ ਜਸਪ੍ਰੀਤ ਨੇ ਕਿਹਾ, ਪਰ ਮੈਡਮ, ਮੈਨੂੰ ਤਾਂ ਉਹਨਾਂ ਦੇ ਪੋਤੇ ਬਾਰੇ ਕੁਝ ਵੀ ਪਤਾ ਨਹੀਂ ਹੈ, ਉਹਨਾਂ ਦਾ ਨਾਂ ਕੀ ਹੈ, ਉਹ ਉਹਨਾਂ ਨੂੰ ਕੀ ਕਹਿ ਕੇ ਬੁਲਾਉਂਦਾ ਹੈ? ਅਰੇ ਮਿਸਟਰ ਜਸਪ੍ਰੀਤ, ਤੁਹਾਨੂੰ ਉਹਨਾਂ ਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਹੈ, ਬਸ ਇੰਨਾ ਯਾਦ ਰੱਖਣਾ ਉਹਨਾਂ ਦੇ ਪੋਤੇ ਦਾ ਨਾਮ ਵਿਕਰਮ ਹੈ। ਹੁਣ ਤੁਸੀਂ ਮੇਰੇ ਨਾਲ ਚੱਲੋ। ਕਹਿੰਦੇ ਹੋਏ ਮਨਪ੍ਰੀਤ ਉਸ ਨੂੰ ਗੁਰਬਚਨ ਸਿੰਘ ਦੇ ਕਮਰੇ ਵਿੱਚ ਲੈ ਗਏ। ਗੁਰਬਚਨ ਸਿੰਘ ਦੇ ਬਿਸਤਰੇ ਕੋਲ ਰੱਖੀ ਕੁਰਸੀ ਤੇ ਉੱਥੇ ਹੀ ਆਸ਼ਰਮ ਦੇ ਵਿੱਚ ਰਹਿਣ ਵਾਲਾ ਉਹਨਾਂ ਦਾ ਇੱਕ ਬਜ਼ੁਰਗ ਦੋਸਤ ਬੈਠਾ ਸੀ। ਗੁਰਬਚਨ ਸਿੰਘ, ਡਾਕਟਰ ਨੇ ਕਿਹਾ ਹੈ ਕਿ ਦਵਾਈ ਸਮੇਂ ਤੇ ਲੈਣ ਨਾਲ ਤਬੀਅਤ ਠੀਕ ਹੋ ਜਾਵੇਗੀ, ਗੁਰਬਚਨ ਸਿੰਘ ਦੇ ਦੋਸਤ ਨੇ ਕਿਹਾ। ਤਾਂ ਕੰਬਦੀ ਆਵਾਜ਼ ਵਿੱਚ ਗੁਰਬਚਨ ਸਿੰਘ ਬੋਲਿਆ, ਕਿੰਨੀ ਵਾਰ ਰੱਬ ਅੱਗੇ ਅਰਦਾਸ ਕਰਦਾ ਹਾਂ ਕਿ ਮੈਨੂੰ ਚੁੱਕ ਲਵੇ, ਪਰ ਮੌਤ ਹੈ ਜੋ ਬੁਲਾਉਣ ਤੇ ਵੀ ਆਉਂਦੀ ਨਹੀਂ ਹੈ। ਨਾ ਜਾਣੇ ਕਿਉਂ ਰੱਬ ਦੇ ਕੰਨਾਂ ਤੇ ਕੋਈ ਵੀ ਜੂੰ ਤੱਕ ਨਹੀਂ ਸਰਕਦੇ। ਗੁਰਬਚਨ ਸਿੰਘ ਦੇ ਦਿਲ ਵਿੱਚ ਛੁਪਿਆ ਦਰਦ ਉਹਨਾਂ ਦੇ ਸ਼ਬਦਾਂ ਰਾਹੀਂ ਬਾਹਰ ਆਉਣ ਲੱਗਾ। ਅੱਛਾ ਗੁਰਬਚਨ ਸਿੰਘ, ਮੈਂ ਥੋੜੀ ਦੇਰ ਦੇ ਵਿੱਚ ਆਉਣਾ ਹਾਂ, ਕਹਿ ਕੇ ਉਹਨਾਂ ਦਾ ਦੋਸਤ ਉੱਥੋਂ ਉੱਠ ਕੇ ਚਲਾ ਗਿਆ। ਦਰਵਾਜ਼ੇ ਤੇ ਖੜਾ ਜਸਪ੍ਰੀਤ ਗੁਰਬਚਨ ਸਿੰਘ ਦੀਆਂ ਸਾਰੀਆਂ ਗੱਲਾਂ ਸੁਣ ਰਿਹਾ ਸੀ। ਉਦੋਂ ਮਨਪ੍ਰੀਤ ਜਸਪ੍ਰੀਤ ਨੂੰ ਲੈ ਕੇ ਅੰਦਰ ਆ ਗਏ। ਜਸਪ੍ਰੀਤ ਨੇ ਦੇਖਿਆ ਕਿ ਮੰਜੇ ਤੇ ਇੱਕ ਬਜ਼ੁਰਗ ਪਿੰਜਰ ਵਾਂਗ ਪਿਆ ਹੈ।
ਗੱਲਾਂ ਅੰਦਰ ਡੂੰਘਾਈ ਤੱਕ ਧਸੀਆਂ ਹੋਈਆਂ ਸਨ। ਬੇਜਾਨ ਅੱਖਾਂ ਦੇ ਵਿੱਚ ਜਿਵੇਂ ਚੀਕ ਚੀਕ ਕੇ ਉਹਨਾਂ ਦੇ ਦੁੱਖ ਅਤੇ ਪੀੜ ਦੀ ਕਹਾਣੀ ਸੁਣਾ ਰਹੀਆਂ ਹਨ, ਪਰ ਉਹਨਾਂ ਦੇ ਆਉਂਦੇ ਜਾਂਦੇ ਸਾਹ ਉਹਨਾਂ ਦੇ ਜਿਉਂਦੇ ਹੋਣ ਦੇ ਸਬੂਤ ਦੇ ਰਹੇ ਸਨ। ਉਹਨਾਂ ਕੋਲ ਜਾ ਕੇ ਮਨਪ੍ਰੀਤ ਬੋਲੀ, ਬਾਪੂ ਜੀ, ਓ ਬਾਪੂ ਜੀ, ਆਹ ਦੇਖੋ ਕੌਣ ਆਇਆ ਹੈ ਤੁਹਾਨੂੰ ਮਿਲਣ। ਉਦੋਂ ਗੁਰਬਚਨ ਸਿੰਘ ਨੇ ਆਪਣੀਆਂ ਅੱਖਾਂ ਨੂੰ ਹੌਲੀ ਜਿਹੀ ਖੋਲ੍ਹਿਆ ਅਤੇ ਬੋਲੇ, ਕੌਣ ਹੈ ਧੀਏ? ਤਾਂ ਮਨਪ੍ਰੀਤ ਨੇ ਕਿਹਾ, ਦੇਖੋ ਬਾਪੂ ਜੀ, ਤੁਹਾਡਾ ਪੋਤਾ ਵਿਕਰਮ ਆਇਆ ਹੈ। ਕੀ ਮੇਰਾ ਵਿਕਰਮ ਆ ਗਿਆ? ਕਹਿੰਦੇ ਹੋਏ ਬਾਪੂ ਜੀ ਦੀਆਂ ਅੱਖਾਂ ਵਿੱਚ ਇੱਕ ਚਮਕ ਆ ਗਈ। ਹਾਂ ਬਾਪੂ ਜੀ, ਤੁਹਾਡਾ ਪੋਤਾ ਅਮਰੀਕਾ ਤੋਂ ਖਾਸ ਤੁਹਾਨੂੰ ਮਿਲਣ ਲਈ ਆਇਆ ਹੈ। ਮੇਰਾ ਪੋਤਾ ਆ ਗਿਆ ਮੈਨੂੰ ਮਿਲਣ? ਇੰਨੇ ਦਿਨ ਤੈਨੂੰ ਮੇਰੀ ਯਾਦ ਤੱਕ ਨਹੀਂ ਆਈ, ਕਿੰਨਾ ਵੱਡਾ ਹੋ ਗਿਆ ਤੂੰ। ਉਹਨਾਂ ਵੱਲ ਨਜ਼ਰ ਮਾਰਦਿਆਂ ਹੀ ਗੁਰਬਚਨ ਸਿੰਘ ਦੇ ਬੁੱਢੇ ਸਰੀਰ ਦੇ ਵਿੱਚ ਜਿਵੇਂ ਜਾਨ ਪੈ ਗਈ। ਮਨਪ੍ਰੀਤ ਨੇ ਉਹਨਾਂ ਨੂੰ ਸਹਾਰਾ ਦਿੰਦੇ ਹੋਏ ਬਿਸਤਰੇ ਤੇ ਬਿਠਾਇਆ ਅਤੇ ਬੋਲੀ, ਬਾਪੂ ਜੀ, ਕੱਲ ਤੁਹਾਡੇ ਪੋਤੇ ਦੀ ਵਾਪਸੀ ਦੀ ਫਲਾਈਟ ਹੈ, ਇਸ ਲਈ ਅੱਜ ਤੁਸੀਂ ਉਸ ਨਾਲ ਜੀ ਭਰ ਕੇ ਗੱਲਾਂ ਕਰ ਲਿਓ। ਮਨਪ੍ਰੀਤ ਕਮਰੇ ਤੋਂ ਬਾਹਰ ਆ ਗਈ ਤਾਂ ਜਸਪ੍ਰੀਤ ਕੋਲ ਪਈ ਕੁਰਸੀ ਤੇ ਬੈਠਣ ਲੱਗਾ। ਜਦੋਂ ਗੁਰਬਚਨ ਸਿੰਘ ਬੋਲੇ, ਉੱਥੇ ਨਹੀਂ ਪੁੱਤਰ, ਇੱਥੇ ਮੇਰੇ ਕੋਲ ਬੈਠ। ਜਸਪ੍ਰੀਤ ਕੁਝ ਅਸਹਿਜ ਮਹਿਸੂਸ ਕਰ ਰਿਹਾ ਸੀ, ਪਰ ਫਿਰ ਉਸ ਨੂੰ ਮਨਪ੍ਰੀਤ ਦੀ ਕਹੀ ਗੱਲ ਯਾਦ ਆ ਗਈ ਤਾਂ ਉਹ ਚੁੱਪਚਾਪ ਉਹਨਾਂ ਦੇ ਬਿਸਤਰੇ ਦੇ ਕੋਲ ਬੈਠ ਗਿਆ। ਮੈਨੂੰ ਯਕੀਨ ਸੀ ਵਿਕਰਮ ਪੁੱਤਰ, ਇੱਕ ਨਾ ਇੱਕ ਦਿਨ ਤੂੰ ਜ਼ਰੂਰ ਆਵੇਂਗਾ, ਤਾਂ ਹੀ ਰੱਬ ਮੇਰੇ ਸਰੀਰ ਦੇ ਵਿੱਚੋਂ ਪ੍ਰਾਣੀ ਕੱਢ ਰਿਹਾ ਸੀ। ਤੈਨੂੰ ਦੇਖਣ ਦੇ ਲਈ ਹੀ ਹਾਲੇ ਤੱਕ ਮੈਂ ਜਿਉਂਦਾ ਸੀ, ਪਰ ਪੁੱਤਰ ਤੂੰ ਕੱਲ ਹੀ ਵਾਪਸ ਚਲਾ ਜਾਵੇਂਗਾ। ਕਿੰਨੇ ਸਾਲ ਮੈਂ ਤੇਰਾ ਇੰਤਜ਼ਾਰ ਕੀਤਾ ਅਤੇ ਮਿਲਣ ਲਈ ਸਿਰਫ ਕੁਝ ਹੀ ਪਲ। ਬੋਲਦੇ ਬੋਲਦੇ ਗੁਰਬਚਨ ਸਿੰਘ ਹੱਫਣ ਲੱਗੇ, ਪਰ ਪੋਤੇ ਨੂੰ ਮਿਲਣ ਦਾ ਉਤਸ਼ਾਹ ਇੰਨਾ ਸੀ ਕਿ ਸਾਰੀ ਕਮਜ਼ੋਰੀ ਭੁੱਲ ਕੇ ਫਿਰ ਤੋਂ ਗੱਲਾਂ ਕਰਨ ਲੱਗੇ। ਅੱਛਾ ਇੱਕ ਗੱਲ ਦੱਸ ਪੁੱਤਰ, ਤੇਰੇ ਪਿਓ ਦਾ ਕੀ ਹਾਲ ਹੈ? ਉਸ ਨੂੰ ਕਦੇ ਮੇਰੀ ਯਾਦ ਆਉਂਦੀ ਹੈ? ਕਿੰਨੇ ਸਾਲ ਹੋ ਗਏ ਉਸ ਨੂੰ ਦੇਖਿਆ ਤੱਕ ਨਹੀਂ। ਇਹ ਗੱਲ ਸੁਣ ਕੇ ਜਸਪ੍ਰੀਤ ਕੁਝ ਬੋਲ ਨਹੀਂ ਸਕਿਆ। ਫਿਰ ਗੁਰਬਚਨ ਸਿੰਘ ਬੋਲੇ, ਤੁਹਾਡੀ ਮਾਤਾ ਠੀਕ ਹੈ ਨਾ? ਹਾਂ ਹਾਂ ਬਾਪੂ ਜੀ, ਸਾਰੇ ਠੀਕ ਹਨ। ਪਤਾ ਹੈ ਪੁੱਤਰ, ਇੱਥੇ ਬਿਰਧ ਆਸ਼ਰਮ ਦੇ ਵਿੱਚ ਅਕਸਰ ਲੋਕ ਮਿਠਾਈ ਵੰਡਣ ਆਉਂਦੇ ਹਨ। ਕੱਲ ਵੀ ਕਿਸੇ ਦੇ ਪੋਤੇ ਦਾ ਜਨਮ ਦਿਨ ਸੀ ਤਾਂ ਉਹਨਾਂ ਨੇ ਬਿਰਧ ਆਸ਼ਰਮ ਦੇ ਵਿੱਚ ਸਾਰੇ ਲੋਕਾਂ ਨੂੰ ਲੱਡੂ ਵੰਡੇ। ਉਸੇ ਪਲ ਮੇਰੀਆਂ ਅੱਖਾਂ ਅੱਗੇ ਤੇਰੇ ਬਚਪਨ ਦੀ ਤਸਵੀਰ ਨੱਚਣ ਲੱਗੀ। ਅਜਿਹਾ ਕਹਿੰਦੇ ਹੋਏ ਗੁਰਬਚਨ ਸਿੰਘ ਨੇ ਕੋਲ ਪਈ ਇੱਕ ਛੋਟੀ ਜਿਹੀ ਪਲੇਟ ਚੁੱਕੀ, ਜਿਸ ਵਿੱਚ ਇੱਕ ਛੱਲੀ ਰੱਖੀ ਸੀ ਅਤੇ ਜਸਪ੍ਰੀਤ ਨੂੰ ਦਿੰਦੇ ਹੋਏ ਕਿਹਾ, ਪੁੱਤਰ, ਇਹ ਭੁੰਨੀ ਹੋਈ ਛੱਲੀ ਮੈਂ ਤੇਰੇ ਲਈ ਰੱਖੀ ਸੀ। ਜਸਪ੍ਰੀਤ ਨੇ ਅਣਮਨੇ ਢੰਗ ਨਾਲ ਉਹ ਛੱਲੀ ਫੜੀ। ਫਿਰ ਗੁਰਬਚਨ ਸਿੰਘ ਦੇ ਪੋਪਲੇ ਚਿਹਰੇ ਤੇ ਹਲਕੀ ਜਿਹੀ ਮੁਸਕਰਾਹਟ ਆ ਗਈ ਅਤੇ ਬੋਲੇ, ਪੁੱਤਰ, ਤੈਨੂੰ ਯਾਦ ਹੈ ਜਦੋਂ ਤੂੰ ਛੋਟਾ ਜਿਹਾ ਸੀ ਨਾ, ਉਦੋਂ ਸਾਰਾ ਦਿਨ ਮੇਰੇ ਆਲੇ ਦੁਆਲੇ ਘੁੰਮਦਾ ਸੀ। ਤੈਨੂੰ ਛੱਲੀ ਖਾਣਾ ਬੜਾ ਚੰਗਾ ਲੱਗਦਾ ਸੀ, ਪਰ ਤੇਰੀ ਮਾਂ ਤੈਨੂੰ ਜ਼ਿਆਦਾ ਖਾਣ ਤੋਂ ਮਨਾ ਕਰਦੀ ਸੀ। ਇਸ ਲਈ ਹਰ ਰੋਜ਼ ਸ਼ਾਮ ਨੂੰ ਬਾਹਰ ਜਾਣ ਦੇ ਬਹਾਨੇ ਮੈਂ ਤੇਰਾ ਹੱਥ ਫੜ ਕੇ ਬਾਜ਼ਾਰ ਲੈ ਜਾਂਦਾ ਅਤੇ ਰੇਹੜੀ ਵਾਲੇ ਤੋਂ ਛੱਲੀ ਖਵਾਉਂਦਾ ਸੀ। ਉਸ ਦਿਨ ਤੂੰ ਇੱਕ ਪਲ ਵੀ ਮੇਰਾ ਹੱਥ ਨਹੀਂ ਛੱਡਦਾ ਸੀ ਅਤੇ ਉਸ ਤੋਂ ਬਾਅਦ ਤੂੰ ਮੇਰਾ ਹੱਥ ਅਜਿਹਾ ਛੱਡਿਆ, ਫਿਰ ਕਦੇ ਫੜਿਆ ਹੀ ਨਹੀਂ। ਆਪਣੇ ਬੁੱਢੇ ਕੰਬਦੇ ਹੱਥਾਂ ਵੱਲ ਦੇਖਦੇ ਹੋਏ ਗੁਰਬਚਨ ਸਿੰਘ ਨੇ ਕਿਹਾ। ਤਾਂ ਜਸਪ੍ਰੀਤ ਬੋਲਿਆ, ਨਹੀਂ ਬਾਪੂ ਜੀ, ਅਜਿਹੀ ਗੱਲ ਨਹੀਂ ਹੈ। ਦਰਅਸਲ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਬਹੁਤ ਆਉਂਦੀਆਂ ਹਨ, ਪਰ ਫਿਰ ਵੀ ਦੇਖੋ ਮੈਂ ਤੁਹਾਨੂੰ ਮਿਲਣ ਲਈ ਆਇਆ ਹਾਂ ਨਾ, ਪਰ ਕੰਮ ਨੂੰ ਵੀ ਤਾਂ ਸਮਾਂ ਦੇਣਾ ਪੈਂਦਾ ਹੈ। ਬਾਪੂ ਜੀ, ਜਦੋਂ ਅਸੀਂ ਆਪਣੇ ਕੰਮ ਨੂੰ ਸਮਾਂ ਦੇਣ ਦੀ ਕੋਸ਼ਿਸ਼ ਕਰੋ ਤਾਂ ਰਿਸ਼ਤਿਆਂ ਨੂੰ ਸਮਾਂ ਨਹੀਂ ਦੇ ਪਾਉਂਦੇ। ਜੇ ਰਿਸ਼ਤਿਆਂ ਤੇ ਧਿਆਨ ਦਿਓ ਤਾਂ ਕੰਮ ਛੁੱਟ ਜਾਂਦਾ ਹੈ। ਹਾਂ ਪੁੱਤਰ, ਗਲਤੀ ਤਾਂ ਸਾਰੀ ਸਾਡੀ ਹੈ, ਅਸੀਂ ਕੰਮ ਦੇ ਬੋਝ ਨੂੰ ਰਿਸ਼ਤਾ ਸਮਝਦੇ ਹਾਂ ਅਤੇ ਰਿਸ਼ਤਿਆਂ ਨੂੰ ਬੋਝ। ਇਹ ਸੁਣ ਕੇ ਜਸਪ੍ਰੀਤ ਨਜ਼ਰਾਂ ਝੁਕਾਈ ਚੁੱਪਚਾਪ ਬੈਠਾ ਰਿਹਾ। ਫਿਰ ਗੁਰਬਚਨ ਸਿੰਘ ਬੋਲੇ, ਪਰ ਪੁੱਤਰ ਮੈਨੂੰ ਖੁਸ਼ੀ ਹੈ, ਘੱਟੋ ਘੱਟ ਤੂੰ ਮੈਨੂੰ ਮਿਲਣ ਤਾਂ ਆਇਆ। ਇੱਕ ਗੱਲ ਤਾਂ ਦੱਸ, ਤੇਰਾ ਵਿਆਹ ਹੋ ਗਿਆ? ਗੁਰਬਚਨ ਸਿੰਘ ਦੇ ਇਸ ਸਵਾਲ ਤੇ ਜਸਪ੍ਰੀਤ ਸੋਚਾਂ ਵਿੱਚ ਪੈ ਗਿਆ। ਦਿਮਾਗ ਦੇ ਵਿੱਚ ਖਿਆਲ ਆਇਆ ਕਿ ਜੇਕਰ ਹਾਂ ਕਹਿ ਦੇਣਾ ਹਾਂ ਤਾਂ ਬਾਪੂ ਜੀ ਆਪਣੀ ਨੂੰਹ ਬਾਰੇ ਪੁੱਛਣਗੇ, ਕੀ ਹੋਇਆ ਪੁੱਤਰ, ਕਿਸ ਸੋਚ ਦੇ ਵਿੱਚ ਪੈ ਗਿਆ, ਤੇਰਾ ਵਿਆਹ ਹੋ ਗਿਆ ਕਿ ਨਹੀਂ? ਗੁਰਬਚਨ ਸਿੰਘ ਨੇ ਪੁੱਛਿਆ ਤਾਂ ਜਸਪ੍ਰੀਤ ਬੋਲਿਆ, ਨਹੀਂ ਬਾਪੂ ਜੀ, ਮੇਰਾ ਵਿਆਹ ਨਹੀਂ ਹੋਇਆ। ਅੱਛਾ, ਤਾਂ ਕੋਈ ਕੁੜੀ ਪਸੰਦ ਕਰ ਰੱਖੀ ਹੈ ਤੂੰ? ਨਹੀਂ ਬਾਪੂ ਜੀ, ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ। ਵਿਕਰਮ ਪੁੱਤਰ, ਹੁਣ ਤੂੰ ਮੇਰੇ ਤੋਂ ਲੁਕਾਵੇਂਗਾ? ਤੇਰੇ ਪਿਓ ਦਾ ਵੀ ਪਿਓ ਹਾਂ ਮੈਂ। ਕਹਿੰਦੇ ਹੋਏ ਅਚਾਨਕ ਉਹਨਾਂ ਦੀ ਆਵਾਜ਼ ਫਿਰ ਤੋਂ ਕੰਬਣ ਲੱਗੀ ਅਤੇ ਅੱਖਾਂ ਦੇ ਵਿੱਚ ਹੰਝੂ ਆ ਗਏ। ਫਿਰ ਥੋੜੀ ਦੇਰ ਬਾਅਦ ਬੋਲੇ, ਹਾਲੇ ਤੱਕ ਤਾਂ ਤੇਰੇ ਪਿਤਾ ਦੀ ਖੁਸ਼ਬੂ ਵੀ ਮੇਰੇ ਜ਼ਿਹਨ ਦੇ ਵਿੱਚੋਂ ਨਹੀਂ ਗਈ, ਪਰ ਉਹ ਮੈਨੂੰ ਛੱਡ ਕੇ ਚਲਾ ਗਿਆ। ਪਰ ਪੁੱਤਰ, ਤੂੰ ਮੇਰੀ ਇੱਕ ਗੱਲ ਮੰਨੇਗਾ? ਹਾਂ ਬਾਪੂ ਜੀ, ਦੱਸੋ। ਕਿਹੜੀ ਗੱਲ? ਪੁੱਤਰ, ਤੇਰਾ ਪਿਤਾ ਤਾਂ ਮੈਨੂੰ ਇਕੱਲਾ ਛੱਡ ਕੇ ਚਲਾ ਗਿਆ, ਪਰ ਤੂੰ ਕਦੇ ਆਪਣੇ ਮਾਪਿਆਂ ਨੂੰ ਬੁਢਾਪੇ ਦੇ ਵਿੱਚ ਇਕੱਲਾ ਨਾ ਛੱਡੀਂ। ਬੁਢਾਪੇ ਦੇ ਵਿੱਚ ਜਦੋਂ ਇੱਕ ਇਨਸਾਨ ਇਕੱਲਾ ਰਹਿ ਜਾਂਦਾ ਹੈ ਤਾਂ ਉਸ ਦੀ ਜ਼ਿੰਦਗੀ ਇੱਕ ਸਜ਼ਾ ਤੋਂ ਵੱਧ ਹੋਰ ਕੁਝ ਵੀ ਨਹੀਂ ਰਹਿੰਦੀ। ਇਹ ਸਿਰਫ ਮੇਰੇ ਇਕੱਲੇ ਰਹਿਣ ਦੀ ਕਹਾਣੀ ਨਹੀਂ ਹੈ। ਇੱਥੇ ਬਿਰਧ ਆਸ਼ਰਮ ਦੇ ਵਿੱਚ ਕਿੰਨੇ ਹੀ ਅਜਿਹੇ ਬਜ਼ੁਰਗ ਹਨ ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੈ। ਗੁਰਬਚਨ ਸਿੰਘ ਜੀ ਆਪਣੀ ਗੱਲ ਪੂਰੀ ਹੀ ਕਰ ਰਹੇ ਸਨ ਕਿ ਜਸਪ੍ਰੀਤ ਦਾ ਫੋਨ ਵੱਜਿਆ। ਇਹ ਉਸ ਦੀ ਪਤਨੀ ਸਿਮਰਨ ਦਾ ਫੋਨ ਸੀ। ਉਹ ਜਲਦੀ ਨਾਲ ਗੱਲ ਕਰਦਾ ਹੈ ਕਿ ਸਿਮਰਨ ਨੂੰ ਜਵਾਬ ਦਿੰਦਾ ਹੈ ਕਿ ਅੱਜ ਉਹ ਇੱਥੇ ਹੀ ਰੁਕੇਗਾ ਕਿਉਂਕਿ ਮਾਂ ਦਾ ਦਾਖਲਾ ਨਹੀਂ ਹੋ ਸਕਿਆ। ਇਸ ਤੇ ਉਸ ਦੀ ਪਤਨੀ ਨਾਰਾਜ਼ ਹੋ ਕੇ ਬੋਲਦੀ ਹੈ, ਤੂੰ ਆਪਣੀ ਮਾਂ ਨੂੰ ਛੱਡ ਕੇ ਵਾਪਸ ਕਿਉਂ ਨਹੀਂ ਆ ਗਿਆ? 3 ਦਿਨ ਬਾਅਦ ਤਾਂ ਸਾਡੀ ਫਲਾਈਟ ਹੈ। ਜਸਪ੍ਰੀਤ ਹੈਰਾਨ ਰਹਿ ਜਾਂਦਾ ਹੈ ਅਤੇ ਫੋਨ ਕੱਟ ਦਿੰਦਾ ਹੈ। ਹਾਲੇ ਉਹ ਗੁਰਬਚਨ ਸਿੰਘ ਨਾਲ ਗੱਲਾਂ ਹੀ ਕਰ ਰਿਹਾ ਸੀ ਕਿ ਅਚਾਨਕ ਇੱਕ ਘੁੱਟੀ ਹੋਈ ਚੀਕ ਸੁਣਾਈ ਦਿੱਤੀ। ਕਿਸੇ ਅਣਹੋਣੀ ਦੇ ਡਰ ਨਾਲ ਜਸਪ੍ਰੀਤ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਗੁਰਬਚਨ ਸਿੰਘ ਆਪਣੇ ਬਿਸਤਰੇ ਤੇ ਨਿਢਾਲ ਹੋ ਕੇ ਡਿੱਗ ਚੁੱਕਾ ਸੀ। ਉਹਨਾਂ ਦੇ ਪ੍ਰਾਣ ਪਖੇਰੂ ਉੱਡ ਚੁੱਕੇ ਸਨ। ਉਹ ਬਿਲਕੁਲ ਚੜ੍ਹਾਈ ਕਰ ਚੁੱਕੇ ਸਨ। ਹੁਣ ਉਹਨਾਂ ਦੇ ਵਿੱਚ ਜਾਨ ਨਹੀਂ ਸੀ। ਇੱਕ ਪਲ ਲਈ ਜਸਪ੍ਰੀਤ ਦੀਆਂ ਅੱਖਾਂ ਦੇ ਵਿੱਚ ਹੰਝੂ ਵਹਿ ਨਿਕਲੇ, ਭਾਵੇਂ ਉਸ ਦਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਸੀ। ਉਸਨੇ ਮੈਨੇਜਰ ਨੂੰ ਬੁਲਾਇਆ। ਬਾਅਦ ਦੇ ਵਿੱਚ ਜਦੋਂ ਉਹ ਖਾਣਾ ਖਾਣ ਗਿਆ ਤਾਂ ਉਸਨੇ ਦੇਖਿਆ ਕਿ ਉਹ ਬਜ਼ੁਰਗ ਬਹੁਤ ਉਦਾਸ ਸਨ। ਹਾਲਾਂਕਿ ਖਾਣ ਪੀਣ ਦੀਆਂ ਸੁਵਿਧਾਵਾਂ ਬਹੁਤ ਚੰਗੀਆਂ ਸਨ, ਪਰ ਆਪਣੇ ਬੱਚਿਆਂ ਤੋਂ ਦੂਰ ਹੋਣ ਦਾ ਗਮ ਉਹਨਾਂ ਦੀਆਂ ਅੱਖਾਂ ਵਿੱਚ ਸਾਫ਼ ਝਲਕ ਰਿਹਾ ਸੀ। ਉਹ ਉਦਾਸ ਮਨ ਨਾਲ ਆਪਣੇ ਕਮਰੇ ਵਿੱਚ ਵਾਪਸ ਆ ਗਿਆ। ਉੱਥੇ ਹੀ ਉਸ ਦੀ ਮਾਂ ਨੇ ਉਸ ਨੂੰ ਆਪਣੇ ਹੱਥਾਂ ਨਾਲ ਉਹੀ ਸਾਗ ਰੋਟੀ ਖਵਾਈ ਅਤੇ ਬਚਪਨ ਦੇ ਕਿੱਸੇ ਨੂੰ ਯਾਦ ਕਰਕੇ ਦੱਸਿਆ ਕਿ ਕਿਵੇਂ ਉਹ ਉਸ ਨੂੰ ਮੇਲੇ ਦੇ ਵਿੱਚ ਲੱਭ ਕੇ ਕਿੰਨਾ ਰੋਈ ਸੀ। ਇਹ ਸੁਣ ਕੇ ਜਸਪ੍ਰੀਤ ਵੀ ਭਾਵੁਕ ਹੋ ਗਿਆ। ਬਹੁਤ ਲੰਬੇ ਸਮੇਂ ਬਾਅਦ ਉਹ ਮਾਂ ਨਾਲ ਇੰਜ ਗੱਲਾਂ ਕਰ ਰਿਹਾ ਸੀ। ਗੱਲਾਂ ਕਰਦੇ ਕਰਦੇ ਉਹ ਮਾਂ ਦੀ ਗੋਦ ਦੇ ਵਿੱਚ ਸਿਰ ਰੱਖ ਕੇ ਸੌਂ ਗਿਆ। ਬਾਹਰ ਖੜੀ ਮੈਨੇਜਰ ਮਨਪ੍ਰੀਤ ਇਹ ਸਾਰਾ ਨਜ਼ਾਰਾ ਦੇਖ ਰਹੀ ਸੀ। ਅਗਲੇ ਦਿਨ ਜਦੋਂ ਜਸਪ੍ਰੀਤ ਸਵੇਰੇ ਸਵੇਰੇ ਆਪਣੀ ਮਾਂ ਨੂੰ ਛੱਡ ਕੇ ਆਫਿਸ ਗਿਆ ਤਾਂ ਉਸ ਨੂੰ ਬਹੁਤ ਬੋਝ ਮਹਿਸੂਸ ਹੋ ਰਿਹਾ ਸੀ। ਉਸ ਨੂੰ ਵਾਰ-ਵਾਰ ਆਸ਼ਰਮ ਦੇ ਬਜ਼ੁਰਗਾਂ ਦੇ ਨਿਰਾਸ਼ ਚਿਹਰੇ ਯਾਦ ਆ ਰਹੇ ਸਨ। ਰਾਤ ਨੂੰ ਜਦੋਂ ਘਰ ਪਹੁੰਚਿਆ ਤਾਂ ਉਸ ਦੀ ਪਤਨੀ ਨੇ ਮਾਂ ਨੂੰ ਛੱਡ ਆਉਣ ਦੀ ਖੁਸ਼ੀ ਜ਼ਾਹਰ ਕੀਤੀ। ਉਸ ਦੀਆਂ ਇਹ ਗੱਲਾਂ ਸੁਣ ਕੇ ਜਸਪ੍ਰੀਤ ਨੂੰ ਅਹਿਸਾਸ ਹੋਇਆ ਵੀ ਉਹ ਕਿੰਨੀ ਵੱਡੀ ਗਲਤੀ ਕਰ ਰਿਹਾ ਹੈ। ਉਸੇ ਰਾਤ ਜਸਪ੍ਰੀਤ ਨੇ ਮਨ ਹੀ ਮਨ ਫੈਸਲਾ ਕਰ ਲਿਆ। ਅਗਲੀ ਸਵੇਰ ਉਹ ਬਿਨਾਂ ਕਿਸੇ ਨੂੰ ਦੱਸੇ ਸਿੱਧਾ ਉਸੇ ਬਿਰਧ ਆਸ਼ਰਮ ਪਹੁੰਚਿਆ। ਜਦੋਂ ਉਹ ਮੈਨੇਜਰ ਮਨਪ੍ਰੀਤ ਨੂੰ ਮਿਲਿਆ ਤਾਂ ਉਸਨੇ ਪੁੱਛਿਆ ਕਿ ਮਾਂ ਕਿੱਥੇ ਹੈ? ਮਨਪ੍ਰੀਤ ਨੇ ਦੱਸਿਆ ਵੀ ਗੁਰਮੀਤ ਕੌਰ ਪੁੱਤਰ ਦੀ ਲੰਬੀ ਉਮਰ ਲਈ ਗੁਰਦੁਆਰੇ ਦੇ ਵਿੱਚ ਪਾਠ ਕਰਵਾਉਣ ਗਈ ਹੈ। ਇਹ ਸੁਣ ਕੇ ਜਸਪ੍ਰੀਤ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ। ਉਹ ਮਾਂ ਮਾਂ ਕਹਿੰਦਾ ਹੋਇਆ ਆਪਣੀ ਮਾਂ ਵੱਲ ਦੌੜਿਆ। ਉਸਨੇ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗੀ ਅਤੇ ਕਿਹਾ ਵੀ ਉਸ ਨੂੰ ਵਾਪਸ ਘਰ ਲੈ ਕੇ ਜਾਵੇਗਾ। ਮੈਨੇਜਰ ਨੇ ਦੱਸਿਆ ਕਿ ਉਹਨਾਂ ਨੇ ਮਾਂ ਪੁੱਤਰ ਨੂੰ ਇੱਕ ਰਾਤ ਲਈ ਆਸ਼ਰਮ ਦੇ ਵਿੱਚ ਰੁਕਣ ਲਈ ਝੂਠ ਬੋਲਿਆ ਸੀ। ਉਹ ਚਾਹੁੰਦੇ ਸਨ ਜਸਪ੍ਰੀਤ ਦੇਖੇ ਕਿ ਪਰਿਵਾਰ ਤੋਂ ਦੂਰ ਰਹਿ ਕੇ ਬਜ਼ੁਰਗ ਕਿਸ ਹਾਲਾਤ ਦੇ ਵਿੱਚ ਹੁੰਦੇ ਹਨ। ਉਸਨੇ ਜਸਪ੍ਰੀਤ ਨੂੰ ਕਿਹਾ, ਮਾਂ ਪਿਓ ਨੂੰ ਪੈਸੇ ਦੀ ਨਹੀਂ ਬਲਕਿ ਬੱਚਿਆਂ ਦੇ ਪਿਆਰ ਅਤੇ ਸਾਥ ਦੀ ਲੋੜ ਹੁੰਦੀ ਹੈ। ਜਸਪ੍ਰੀਤ ਦਾ ਦਿਲ ਭਰ ਗਿਆ। ਮਾਂ ਨੂੰ ਵਾਪਸ ਲੈ ਕੇ ਜਾਂਦੇ ਸਮੇਂ ਜਸਪ੍ਰੀਤ ਨੇ ਆਪਣੀ ਪਤਨੀ ਦਾ ਫੋਨ ਤੇ ਜਵਾਬ ਦਿੱਤਾ ਅਤੇ ਉਸ ਨੂੰ ਸਪਸ਼ਟ ਕਰ ਦਿੱਤਾ ਵੀ ਉਹ ਮਾਂ ਨੂੰ ਇਕੱਲਾ ਛੱਡ ਕੇ ਵਿਦੇਸ਼ ਨਹੀਂ ਜਾ ਸਕਦਾ। ਜਸਪ੍ਰੀਤ ਨੇ ਆਪਣੀ ਮਾਂ ਦਾ ਹੱਥ ਫੜਿਆ ਅਤੇ ਮਨ ਹੀ ਮਨ ਠਾਣ ਲਿਆ ਵੀ ਹੁਣ ਉਹ ਕਦੇ ਵੀ ਆਪਣੀ ਮਾਂ ਨੂੰ ਇਕੱਲਾ ਨਹੀਂ ਛੱਡੇਗਾ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਜੇਕਰ ਤੁਸੀਂ ਵੀ ਆਪਣੀ ਮਾਂ ਨੂੰ ਪਿਆਰ ਕਰਦੇ ਹੋ ਤਾਂ ਕਮੈਂਟਾਂ ਦੇ ਵਿੱਚ ਇੱਕ ਵਾਰ ਆਪਣੀ ਮਾਂ ਦੇ ਲਈ ਵਾਹਿਗੁਰੂ ਜ਼ਰੂਰ ਲਿਖੋ। ਹਾਂਜੀ, ਦੇਖਦੇ ਹਾਂ ਕਿੰਨੇ ਲੋਕ ਜਿਹੜੇ ਹਨ ਆਪਣੀ ਮਾਂ ਨੂੰ ਪਿਆਰ ਕਰਦੇ ਹਨ। ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇਕਰ ਕਹਾਣੀ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰਨਾ ਜੀ, ਉਹਨਾਂ ਤੱਕ ਵੀ ਇਹੋ ਜਿਹੀਆਂ ਭਾਵੁਕ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।